ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਸਾਹੀਵਾਲ ਵੈੜ ਤਾਜੀ ਸੂਈ ਵੀ ਤੇ ਤਿੰਨ ਦਿਖਾਵਾਂਗੇ ਤੁਹਾਨੂੰ ਆਪਾਂ ਪਾਲਕ ਝੋਟੀਆਂ ਕੱਟੀਆਂ ਅਫਸਰ, ਇਹ ਚਾਰ ਨਗ ਸੇਲ ਆ। ਡਿਟੇਲ ਪਹਿਲਾਂ ਗਾਂ ਤੋਂ ਸ਼ੁਰੂ ਕਰਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਂ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਸਾਨੂੰ ਬਰਨਾਲਾ ਪੈਂਦਾ।
ਤੇ ਮੋਬਾਈਲ ਨੰਬਰ ਆਪਣਾ।
ਨੜਿਨਵੇਂ ਇੱਕ ਚੁਰੰਜਾ ਵੀਰੇ ਸਤਾਹਠ ਛੇ ਬਹੱਤਰ,
ਨੜਿਨਵੇਂ ਇੱਕ ਚੁਰੰਜਾ ਸਤਾਹਠ ਛੇ ਸੌ ਬਹੱਤਰ।
ਸਤਾਹਠ ਛੇ ਬਹੱਤਰ।
ਜੇ ਆਪਾਂ ਸਾਹੀਵਾਲ ਵੈੜ ਦੇਖੀ ਜਾਂਦੇ ਜੀ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਜੇ ਸੂਏ ਕਹਿ ਕੇ ਦਿੱਤੀ ਆਪਾਂ ਨੂੰ ਮਾਲਕਾਂ ਨੇ, ਤੇ ਮੰਨ ਲਈ ਪਰਸੋਂ ਸੂਈ ਹੈ ਜੀ।
ਠੀਕ ਹੈ, ਬੱਚਾ ਦਿੱਤਾ ਇਹਨੇ ਮੇਲ ਕਾਫ ਹਨਾ।
ਹਾਂ ਬੱਚਾ ਜੀ, ਤੇ ਠੰਡੀ ਸੀਲੇ ਇੰਨੀ ਆ ਜੋ ਨਿਆਣਾ ਨੂਣਾ ਪਾਉਣੀ ਆ, ਕੋਈ ਆ ਆਉ ਛੱਡ ਦੀ ਕੁਛ ਨਹੀਂ।
ਠੀਕ ਹੈ, ਠੀਕ ਹੈ। ਦੁੱਧ ਕਿੰਨਾ ਕੁ ਹਾਜ਼ਰ ਆ ਹੁਣ?
ਹੁਣ ਇਸ ਟਾਈਮ ਜੀ ਬਾਰਾਂ ਕਿਲੋ ਦੁੱਧ ਤਿਆਰ।
ਛੇ ਲੀਟਰ ਟਾਈਮ ਦਾ ਹਾਜ਼ਰ ਆ ਜਾਵਾਂ। ਤੇ ਧਾਰਾ ਧੂਰਾ ਮਰਾਉਂਦੇ ਪੂਰੇ ਵਧੀਆ?
ਹਾਂ, ਧਾਰਾ ਧੂਰਾ ਆਪਾਂ ਹੁਣੀ ਮਾਰ ਕੇ ਦਿਖਾ ਦੇ।
ਧਾਰਾ ਮਾਰ ਕੇ ਦਿਖਾ ਫਿਰ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਹੁਣ ਆਪਾਂ ਧਾਰਾਂ ਇਹਦੀਆਂ ਮਾਰ ਕੇ ਦਿਖਾਉਂਦੇ ਆ। ਸਾਹੀਵਾਲ ਬੈੜਾ ਬਾਰਾਂ ਲੀਟਰ ਦੁੱਧ ਦੇ ਥੱਲੇ ਹਾਜ਼ਰ ਆ। ਸੋ ਵੀਰੋ ਧਾਰਾਂ ਦੇਖੋ ਇਹਦੀਆਂ, ਚੋਣ ਪਸਮਾ ਦੇਖੋ, ਬਿਲਕੁਲ ਮੋਟਾ ਮੋਟਾ ਚੋਣਾ, ਨਿਆਣਾ ਪਾਓ, ਬੱਚਾ ਮੂਹਰੇ ਬੰਨ ਲਿਆ। ਤੇ ਚਵਾਈ ਦੇਖੋ ਕਿਆ ਬਾਤ ਆ। ਤੇ ਵੀਰੇ ਚਵਾਈ ਦੀ ਨਰਮਾ ਜਮਾ।
ਜਮਾਂ ਨਰਮ ਹੈ ਜੀ, ਕੋਈ ਲੱਤ ਛੱਡ ਨਹੀਂ, ਕੋਈ ਐ ਮੰਨ ਲਈ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਠੀਕ ਠੀਕ ਹੈ। ਤੇ ਬਾਰਾਂ ਲੀਟਰ ਦੁੱਧ ਚੋਣ ਦਾ ਨੈਟ ਦੇ ਥੱਲੇ ਜਮਾ ਹਾਜ਼ਰ ਆ, ਛੇ ਲੀਟਰ ਟਾਈਮ ਦਾ।
ਹਾਂ ਹਾਂਜੀ, ਅੱਜ ਪਰਸੋਂ ਹੀ ਸੂਈ ਹੈ ਜੀ।
ਤੀਜਾ ਚੌਥਾ ਦਿਨ ਹੋ ਗਿਆ ਸੂਈ ਨੂੰ ਹਨਾ। ਠੀਕ ਹੈ, ਬਾਅਦ ਠੀਕ ਹੈ ਜਮਾ ਓਕੇ ਧਾਰਾਂ ਧੂਰਾਂ ਦਾ। ਸੋ ਚਵਾਈ ਦੀ ਬਿਲਕੁਲ ਇੱਕ ਨੰਬਰ ਜਮਾ।
ਐ ਨਿਆਣਾ ਨੂੰ ਨਾ ਪਾਉਣ ਵੇਲੇ ਵੀ ਆ ਕੇ ਖੋਲਦੇ ਆ, ਕੋਈ ਤੇਜ਼ੀ ਦੂਜੀ ਕੁਛ ਨਹੀਂ ਇਹਦੇ।
ਠੀਕ ਹੈ, ਕੋਈ ਅਕਲ ਗਾਲ ਜੀ ਨਹੀਂ ਕਰਦੀ, ਹਾਕੀ ਮੜੀ ਐ ਇਹਨੂੰ ਕਰੀ ਤੋਰ ਦੀ ਬਾਹਰ ਨੂੰ ਇਹਨੂੰ।
ਨਾ ਨਾ ਨਾ, ਮੱਝਾਂ ਵਰਗੀ ਤੋਰ ਦੇ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਚੰਗਾ ਸਾਫ ਸੁਥਰਾ, ਦੂਜਾ ਸੂਆ ਸੂਈ ਸਵਾਈ, ਸਾਹੀਵਾਲ ਠੰਡੀ ਬਰਫ਼ ਵਰਗੀ, ਨਿਆਣਾ ਪਾਓ ਤੇ ਟੌਰ ਨਾਲ ਥੱਲੇ ਬੈਠੋ। ਤੇ ਥਾਣ ਥੂਣ ਦੇਖੋ ਕਿਆ ਬਾਤ ਹੈ ਇਹਦਾ, ਤੇ ਲੇਵਾ ਦੇਖੋ ਕਿਆ ਬਾਤ ਹੈ। ਬੱਚੇ ਨੂੰ ਭੱਜੂ ਥੋੜਾ ਜਿਹਾ ਫੜ ਲਾ ਬਾਈ ਤੂੰ ਫੜ ਲਾ। ਤੇ ਲੇਵਾ ਦੇਖੋ। ਤੇ ਵੀਰੇ ਪੈਸੇ ਕਿੰਨੇ ਲੈਣੇ ਆਪਾਂ ਇਹਦੇ?
ਯਾਰ। ਮੁੱਲ ਸਾਹੀਵਾਲ ਦਾ ਲੋਕ ਸੱਤਰ ਵੀ ਕਰ ਦਿੰਦੇ ਆ, ਅੱਸੀ ਵੀ ਕਰ ਜਾਂਦੇ ਆ, ਪਰ ਬਵੰਜਾ ਕੁ ਹਜ਼ਾਰ ਰੁਪਏ ਦੀ ਆਪਣੀ ਤਿਆਰ ਆ, ਪੰਜਾਹ ਦੀ ਦੇ ਦਾਂਗੇ ਬਸ।
ਠੀਕ ਹੈ, ਪੰਜਾਹ ਦੀ ਦੇ ਦਾਂਗੇ, ਮਾਨਤਾਨ ਹੋ ਜਾਊਗਾ।
ਹਾਂ ਮਾਨਤਾ ਦੇਖੋ ਹੁਣ ਉੱਥੇ ਖੁੱਲੀ ਛੱਡਤੀ ਉਹਨੇ ਬੱਚੇ ਕੋਲ ਜਾਣ ਨੂੰ, ਐ ਨਹੀਂ ਹੈਗਾ ਵੀ ਕਿਸੇ ਪਸ਼ੂ ਨਾਲ ਭਿੜੂਗੀ ਜਾਂ ਕੋਈ ਹੋਰ ਖਰਾਬੀ ਕਰੂਗੀ, ਬਸ ਮੈਂ ਹੀ ਮੰਨਣਾ।
ਠੀਕ ਹੈ, ਤੇ ਮੰਨ ਕੇ ਚੱਲੇ ਵੀ ਦੁੱਧ ਤਿੰਨ ਕਿਲੋ ਹੋਰ ਵਾਧੂ ਮੇਰੇ ਹਿਸਾਬ ਨਾਲ, ਦੋ ਤਿੰਨ ਚੌਦਾਂ ਕਿਲੋ ਮੰਨ ਕੇ ਲੈ ਲੈ ਪੰਜਾਹ ਹਜ਼ਾਰ ਦੀ।
ਹਾਂ, ਪੰਦਰਾਂ ਕਿਲੋ ਦੇਈਏ ਜੀ। ਹਾਂ, ਪੰਜਾਹ ਹਜ਼ਾਰ।
ਤੇ ਪਹਿਲਾ ਨੰਬਰ ਜਿਹੜੀ ਝੋਟੀ ਦੇਖੀ ਜਾਂਦੇ ਆਪਾਂ।
ਇਹ ਵੀਰੇ ਬਾਈ ਤੇਈ ਮਹੀਨੇ ਦੀ ਉਮਰ ਆ, ਤੇ ਹੁਣੇ ਬਣਨ ਦੇ ਲੈ ਕੇ ਆ ਮੂਰੇ।
ਠੀਕ ਹੈ, ਆ ਮਹੀਨੇ ਵੀ ਗੱਭਣ ਹੋ ਜੂ ਹਨਾ।
ਤੇ ਥਣ ਥਣ ਬੜੇ ਚੰਗੇ।
ਥਣ ਚਾਰ ਹੀ ਹੈ, ਕੋਈ ਫੋਟ ਥਾਂਗ ਨਹੀਂ ਹਨਾ।
ਹਾਂ ਬਾਈ
ਕੋਈ ਰਿਕਾਰਡ ਵਗੈਰਾ ਪਤਾ ਕੁਛ ਇਹਨਾਂ ਦਾ?
ਵੀਰੇ ਯਾਰ ਪਤਾ ਹੈਗਾ ਸਾਰਾ ਕੁਛ।
ਠੀਕ ਹੈ,
ਪਤਾ ਕੀ ਗੱਲ ਆ, ਇੰਨੇ ਕੁ ਜਿੰਨੇ ਕੁ ਭਾਅ ਆਪਾਂ ਕਰਨੇ ਆ ਜੀ, ਇੰਨੇ ਭਾਵਾਂ 'ਚ ਆਪਾਂ ਰਿਕਾਰਡ ਹੀ ਦੱਸੀ ਜਾਵਾਂਗੇ, ਅਗਲਾ ਕਹਿੰਦਾ ਯਾਰ ਇਹ ਖਾਨੀ ਝੂਠ ਬੋਲਦੇ, ਕੋਈ ਫਾਇਦਾ ਹੀ ਨਹੀਂ।
ਕੋਈ ਫਾਇਦਾ ਨਹੀਂ ਬੋਲਣ ਦਾ। ਠੀਕ ਹੈ, ਤੇ ਰੇਟ ਕੀ ਰਹੂ ਫਿਰ ਇਹਦਾ?
ਰੇਟ ਇਹਦਾ ਸੈਂਤੀ ਹਜ਼ਾਰ ਰੁਪਈਆ ਜੀ।
ਪੈਂਤੀ ਦੇ ਦਾਂਗੇ, ਮਾਨਤਾਨ ਹੋ ਜਾਊਗਾ,
ਹਾਂ, ਪੈਂਤੀ ਮਾਨ ਤਾਂ ਆਪਾਂ ਪੈਂਤੀ ਦੀ ਦੇਣ ਨੂੰ ਹੀ ਆ।
ਜਾਇਜ਼ ਆ।
ਆਪਾਂ ਮੱਝ ਦਿੱਤੀ ਸੀ ਜਿੰਨੀਆਂ ਦੇ ਬੰਦਿਆਂ ਤੋਂ ਇੱਕ ਦਸ ਦੀ, ਉਹਨਾਂ ਨੇ ਵਿੱਚ ਕਟਾਈਆਂ
ਠੀਕ ਹੈ, ਤਿੰਨੇ ਇਕੱਠੀਆਂ ਇੱਕੋ ਘਰੋਂ ਲੈਣੀਆਂ।
ਹਾਂ ਕਿੰਨੇ ਕਿੱਥੋਂ ਤੋਂ ਪਤਾ।
ਠੀਕ ਹੈ, ਤੇ ਅੱਗੇ ਜਿਹੜੀ ਦੋ ਨੰਬਰ ਦੇਖੀ ਜਾਂਦੇ ਆ, ਸਿੰਘ ਸੁੰਗ ਇਹਦਾ ਵੀ ਗੋਲ ਆ ਜਾਵਾ ਹਨਾ।
ਹਾਂਜੀ,
ਤੇ ਝੋਲੀ ਝਾਲੀ ਪੋਲੀ ਬਹੁਤ ਆ ਥੱਲੇ ਝੋਲੀ ਦੀ।
ਹਾਂ, ਫੋਨ ਦਿਖਾ। ਬਾਲੀ ਨਹੀਂ ਅੱਜ ਚੰਗਾ ਮੰਗਾਂਗਾ ਬਾਈ ਯਾਰ।
ਠੀਕ ਹੈ,
ਪਤਾ ਕੀ ਗੱਲ ਆ, ਮੁੜ ਕੇ ਨਾ ਕਮੈਂਟਾਂ ਵਾਲੇ ਐਂ ਕਰਨ ਲੱਗ ਜਾਂਦੇ ਆ, ਬਾਈ ਯਾਰ ਤੁਸੀਂ ਕਿਹੜਾ ਘਰੇ ਸਵਾਂਗਾਂ ਨੇ ਐਂ ਕਰਿਆ, ਫਿਰ ਉਹ ਗੱਲ ਲੋਟ ਨਹੀਂ ਆਉਂਦੀ।
ਕੋਈ ਫਾਇਦਾ ਨਹੀਂ, ਬਸ ਝੋਟੀਆਂ ਬਸ ਵੀ ਚਾਰ ਥਾਨ ਹੋਣਗੇ ਤੇ ਚਾਰ ਲੱਤਾਂ ਦੇ ਸਿੰਘ ਮਿਲ ਜੂਗਾ।
ਹਾਂ ਹਾਂ, ਚੰਗਾ ਬਾਈ।
ਇਹਦਾ ਭਾਅ ਕੀ ਹੈ?
ਇਹਦਾ ਤੇਤੀ ਹਜ਼ਾਰ ਰੁਪਏ।
ਤੇਤੀ ਹਜ਼ਾਰ ਰੁਪਈਆ। ਤੇ ਜਿਹੜੀ ਤਿੰਨ ਨੰਬਰ ਤੇ ਖੜੀ ਆ ਛੋਟੀ,
ਇਹ ਵੀਰੇ ਹੈਗੀ ਆ ਅੱਠ ਮਹੀਨੇ ਦੀ ਹੋਈ ਆ।
ਠੀਕ ਹੈ, ਅੱਠ ਨੌ ਮਹੀਨਿਆਂ ਦੀ ਹਨਾ।
ਹਾਂ,
ਝੋਲੀ ਇਹਦੀ ਵੀ ਚੰਗੀ ਆ ਹਨਾ।
ਕੋਈ ਇਹ ਚ ਆਪਾਂ ਐਡੀ ਲੁੱਟ ਵਾਲਾ ਕੰਮ ਤਾਂ ਹੈ ਨਹੀਂ ਦੇਖੇ।
ਠੀਕ ਹੈ,
ਤੇ ਇਹਦੀ ਮਾਂ ਥੱਲੇ ਜੱਗਾ ਘੋੜੀਆਂ ਵਾਲਾ ਜਰਮੀਆਂ ਨੇ, ਉਹੀ ਮੁੰਡਾ ਜਿਹਤੋਂ ਲੰਗਾ ਤੈਨੇ, ਤੇ ਅਠਾਰਾਂ ਕਿਲੋ ਦੁੱਧ ਤੇ ਸੋਲ੍ਹਵੇਂ ਸੂਏ ਮੱਝ ਉਹਦੇ ਕੋਲ ਸੂਈ ਆ, ਉਹਦੀ ਕੱਟੀ।
ਠੀਕ ਹੈ, ਉਹਦੀ ਕੱਟੀ ਹੈਗੀ ਹੈ। ਇਹਦਾ ਭਾਅ ਕੀ ਆ?
ਇਹਦਾ ਭਾਅ ਤੇਰਾਂ ਹਜ਼ਾਰ ਰੁਪਏ।
ਤੇਰਾਂ ਹਜ਼ਾਰ ਰੁਪਈਆ। ਛੋਟ ਛੱਪਾ ਹੋ ਜਾਊਗਾ ਜੇ ਸਾਰਾ ਇਕੱਠੀਆਂ ਲੈਂਦਾ ਹੋਇਆ ਕੋਈ।
ਹਾਂ, ਛੋੜ ਛੱਪਾ ਕਰ ਦਾਂਗੇ। ਜੇ ਸਾਰੀਆਂ ਇਕੱਠੀਆਂ ਲੈਂਦਾ ਹੋਇਆ ਤੈਨੇ, ਕੋਈ ਘਟਾਉਣ ਵਧਾਉਣ ਵਾਲਾ ਨਾ ਹੋਵੇ, ਰੁਪਈਆ ਬਹੱਤਰ ਹਜ਼ਾਰ ਹੀ ਲੈ ਲਾ।
ਸੱਤਰ ਦੇ ਤਿੰਨੇ ਦੇ ਦਾਂਗੇ, ਤਿੰਨੇ ਸੱਤਰ ਹਜ਼ਾਰ ਦੇ।
ਹਾਂ ਬਸ, ਹਾਂ ਬਸ।
ਤੇ ਨੰਬਰ ਬੋਲ ਜੀ ਆਪਣਾ ਨੰਬਰ।
ਨੰਬਰ ਨੜਿਨਵੇਂ ਇੱਕ ਚੁਰੰਜਾ ਸਤਾਹਠ ਛੇ ਬਹੱਤਰ।
ਸੋ ਤਿੰਨ ਦਿਖਾ ਦਿਆਂ ਪਾਲਕ ਝੋਟੀਆਂ, ਕੋਈ ਵੀ ਲੈਣ ਦਾ ਚਾਹਵਾਨ ਹੋਵੇ ਸੱਤਰ ਹਜ਼ਾਰ ਦੇ ਵਿੱਚ ਤਿੰਨ ਕੱਟੀਆਂ ਇਕੱਠੀਆਂ। ਤੇ ਇੱਕ ਦਿਖਾ ਦੀ shaiwal ਬੈੜ ਤਾਜੀ ਸੂਈ ਸਵਾਈ, ਪਿੰਡ ਸੰਨਾ ਗੁਲਾਬ ਸਿੰਘ ਵਾਲਾ, ਭਦੌੜ ਤੋਂ ਸੰਨਾ ਰੋਡ ਨੂੰ ਜਾਂਦੇ ਉਹ ਤੇ ਬੰਜੇ ਰਹਿائش ਆ ਖੇਤਾਂ ਦੇ ਵਿੱਚ। ਤੇ ਕੋਈ ਵੀ ਨਗ ਪਸੰਦ ਹੋਵੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।